ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਮਸ਼ਹੂਰ ਗੈਂਗਸਟਰ, ਨਾਮੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਨੂੰ ਕਿ ਜੇਲ੍ਹ ਦੇ ਅੰਦਰ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਿਲਕੁਲ ਸਹੀ ਸੁਣਿਆ ਤੁਸੀਂ, ਲਾਰੈਂਸ ਬਿਸ਼ਨੋਈ ਨੂੰ ਖਤਮ ਕਰਨ ਦੇ ਲਈ ਪਲਾਨਿੰਗਾਂ ਬਣ ਰਹੀਆਂ ਨੇ। ਆਖਰ ਕੌਣ ਬਣਾ ਰਿਹਾ ਇਹ ਪਲਾਨਿੰਗਾਂ? ਨਾਮੀ ਗੈਂਗਸਟਰ ਜਿਸ ਦੇ ਅੱਗੇ ਛੇ ਸੌ ਗੁਰਗੇ ਕੰਮ ਕਰਦੇ ਨੇ, ਜਿਸ ਦੇ ਇੱਕ ਕਹਿਣ ਦੇ ਉੱਤੇ ਜੇਲ੍ਹ ਦੇ ਵਿੱਚੋਂ ਹੀ ਵੱਡੇ ਵੱਡੇ ਨਾਮੀ ਵਿਅਕਤੀਆਂ ਦਾ ਕਤਲ ਹੋ ਜਾਂਦਾ, ਜਿਸ ਦੇ ਕਹਿਣ ਦੇ ਉੱਤੇ ਹੀ ਜੇਲ੍ਹ ਦੇ ਵਿੱਚ ਫੋਨ ਦੀ ਸੁਵਿਧਾ ਉਪਲਬਧ ਕਰਵਾ ਦਿੱਤੀ ਜਾਂਦੀ ਆ, ਜੇਲ੍ਹ ਦੇ ਵਿੱਚੋਂ ਇੰਟਰਵਿਊਆਂ ਕਰਵਾ ਦਿੱਤੀਆਂ ਜਾਂਦੀਆਂ ਨੇ। ਆਖਰ ਉਸ ਗੈਂਗਸਟਰ ਨੂੰ ਹੱਥ ਕੌਣ ਪਾਉਣ ਦੀ ਕੋਸ਼ਿਸ਼ ਕਰ ਰਿਹਾ? ਵਿਸਥਾਰ ਦੇ ਨਾਲ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਆਖਰ ਲਾਰੈਂਸ ਬਿਸ਼ਨੋਈ ਦੇ ਜਾਨ ਦਾ ਦੁਸ਼ਮਣ ਕੌਣ ਹੈ। ਸਭ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਦਾ ਕੱਟੜ ਵਿਰੋਧੀ ਗੈਂਗ ਬੰਬੀਹਾ ਗਰੁੱਪ ਆ, ਜਿਸ ਨੂੰ ਕਿ ਅਰਮੀਨੀਆ ਦੇ ਵਿੱਚ ਬੈਠ ਕੇ ਅੱਜਕੱਲ੍ਹ ਲੱਕੀ ਪਟਿਆਲ ਚਲਾ ਰਿਹਾ। ਤਾਂ ਲੱਕੀ ਪਟਿਆਲ ਲਾਰੈਂਸ ਬਿਸ਼ਨੋਈ ਦਾ ਵਿਰੋਧੀ ਗੈਂਗ ਆ। ਹੁਣ ਤਾਂ ਜੱਗੂ ਭਗਵਾਨਪੁਰੀਆ ਜੋ ਕਦੇ ਦੋਸਤ ਹੁੰਦਾ ਸੀ, ਉਹ ਵੀ ਦੁਸ਼ਮਣ ਬਣ ਚੁੱਕਿਆ। ਤਾਂ ਇਹ ਜਿਹੜੀਆਂ ਪੁਲਿਸ ਦੇ ਸਪੈਸ਼ਲ ਸੈੱਲ ਹੈ, ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀਆਂ ਲਗਾਤਾਰ ਕਾਰਵਾਈਆਂ, ਗ੍ਰਿਫਤਾਰੀਆਂ ਅਤੇ ਇਨਪੁਟਸ ਤੋਂ ਪਤਾ ਚੱਲ ਰਿਹਾ ਕਿ ਲਾਰੈਂਸ ਬਿਸ਼ਨੋਈ ਦੇ ਖਿਲਾਫ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ, ਕਿ ਗੈਂਗਸਟਰਾਂ ਦਾ ਟਕਰਾਅ ਹੋ ਸਕਦਾ ਤਿਹਾੜ ਜੇਲ੍ਹ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਗੈਂਗ ਵਾਰ ਹੋ ਸਕਦਾ। ਕਿ ਤਿਹਾੜ ਜੇਲ੍ਹ ਗੈਂਗ ਵਾਰ ਦਾ ਇੱਕ ਕੇਂਦਰ ਬਣ ਸਕਦਾ? ਵੱਡੇ ਸਵਾਲ ਨੇ ਕਿ ਅਜਿਹੀ ਜੇਲ੍ਹ ਜਿਸ ਦੇ ਵਿੱਚ ਪਰਿੰਦਾ ਪਰ ਨਹੀਂ ਮਾਰ ਸਕਦਾ, ਕਿ ਉਸ ਦੇ ਵਿੱਚ ਇਸ ਤਰੀਕੇ ਦੇ ਨਾਲ ਗੈਂਗ ਵਾਰ ਹੋ ਸਕਦਾ? ਲਾਰੈਂਸ ਬਿਸ਼ਨੋਈ ਜਿਹੜਾ ਆ, ਉੱਤਰੀ ਭਾਰਤ ਦੇ ਵਿੱਚ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ। ਕਿੰਨੇ ਦਰਜਨਾਂ ਮੁਕੱਦਮੇ ਲਾਰੈਂਸ ਬਿਸ਼ਨੋਈ ਦੇ ਉੱਤੇ ਨੇ, ਖੁਦ ਕਬੂਲਨਾਮੇ ਲਾਰੈਂਸ ਬਿਸ਼ਨੋਈ ਦੇ ਵੱਲੋਂ ਕੀਤੇ ਜਾਂਦੇ ਨੇ। ਜੇਲ੍ਹ ਦੇ ਵਿੱਚੋਂ ਇੰਟਰਵਿਊਆਂ ਕਰਕੇ ਮੂਸੇਵਾਲੇ ਦੇ ਕਤਲ ਦੀ ਸਾਰੀ ਗੱਲਬਾਤ ਸਾਂਝੀ ਕੀਤੀ ਜਾਂਦੀ ਆ। ਉਸ ਤੋਂ ਇਲਾਵਾ ਫਿਰੌਤੀਆਂ, ਕਤਲੋ ਗਾਰਤ, ਫਾਇਰਿੰਗ ਕਰਵਾਉਣੀ, ਧਮਕਾਉਣਾ, ਬਹੁਤ ਸਾਰੇ ਅਜਿਹੇ ਮਾਮਲੇ ਲਾਰੈਂਸ ਬਿਸ਼ਨੋਈ ਦੇ ਉੱਤੇ ਦਰਜ ਨੇ। ਮੋਗਾ ਦੇ ਵਿੱਚ ਡਿਪਟੀ ਮੇਅਰ ਦੇ ਭਰਾ ਦੇ ਉੱਤੇ ਫਾਇਰਿੰਗ, ਬਿਆਸ ਦੇ ਵਿੱਚ ਮਾਮਲਾ, ਫਰੀਦਕੋਟ ਦੇ ਵਿੱਚ ਫਿਰੌਤੀ ਮੰਗੀ ਗਈ, ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ, ਹੋਰ ਕਈ ਮਾਮਲਿਆਂ ਦੇ ਵਿੱਚ ਲਾਰੈਂਸ ਬਿਸ਼ਨੋਈ ਇਨਵੋਲਵ ਹੈ। ਤਾਂ ਹੁਣ ਲਾਰੈਂਸ ਬਿਸ਼ਨੋਈ ਜਿਹੜਾ ਆ, ਉਸ ਦੀ ਜਾਨ ਦਾ ਦੁਸ਼ਮਣ ਕੌਣ ਬਣ ਰਿਹਾ? ਤਾਂ ਸਾਬਰਮਤੀ ਜੇਲ੍ਹ ਦੇ ਵਿੱਚ ਕੈਦ ਹੋਣ ਦੇ ਬਾਵਜੂਦ ਉਸ ਦਾ ਨੈਟਵਰਕ ਕਾਫੀ ਜ਼ਿਲ੍ਹਿਆਂ ਦੇ ਵਿੱਚ, ਕਾਫੀ ਸਟੇਟਾਂ ਦੇ ਵਿੱਚ ਫੈਲਿਆ ਹੋਇਆ। ਤਾਂ ਹਾਲ ਹੀ ਦੇ ਵਿੱਚ ਜਿਹੜਾ ਪਤਾ ਲੱਗਿਆ ਕਿ ਲਾਰੈਂਸ ਬਿਸ਼ਨੋਈ ਹੁਣ ਜਿਹੜਾ ਜੇਲ੍ਹ ਦੇ ਵਿੱਚ ਜਦੋਂ ਬੰਦ ਹੈ, ਤਾਂ ਉਸ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਉਸ ਨੂੰ ਕੀਤੀਆਂ ਜਾ ਰਹੀਆਂ। ਬੰਬੀਹਾ ਗੈਂਗ ਦੇ ਵੱਲੋਂ ਚੁਣੌਤੀ ਦਿੱਤੀ ਜਾ ਰਹੀ ਆ। ਲੱਕੀ ਪਟਿਆਲ ਇਸ ਦੀ ਅਗਵਾਈ ਕਰਦਾ ਬੰਬੀਹਾ ਗੈਂਗ ਦੀ, ਤਾਂ ਜੋ ਕਿ ਅਰਮੀਨੀਆ ਦੇ ਵਿੱਚ ਦੱਸਿਆ ਜਾਂਦਾ। ਤਾਂ ਇਹ ਗੈਂਗ ਪੰਜਾਬ ਅਤੇ ਰਾਜਸਥਾਨ ਦੇ ਵਿੱਚ ਮਜ਼ਬੂਤ ਪਕੜ ਬਣਾ ਰਿਹਾ ਤੇ ਲਾਰੈਂਸ ਬਿਸ਼ਨੋਈ ਦੇ ਦਬਦਬੇ ਨੂੰ ਖੁੱਲ੍ਹੀ ਚੁਣੌਤੀ ਦੇ ਰਿਹਾ। ਦੂਜਾ ਨਾਮ ਆਉਂਦਾ ਨੀਰਜ ਬਵਾਨਾ। ਨੀਰਜ ਬਵਾਨਾ ਦਿੱਲੀ ਦਾ ਇੱਕ ਮਹੱਤਵਪੂਰਨ, ਬਹੁਤ ਹੀ ਨਾਮੀ ਗੈਂਗਸਟਰ ਹੈ, ਜਿਸ ਤੋਂ ਕਿ ਲਾਰੈਂਸ ਬਿਸ਼ਨੋਈ ਵੀ ਕਹਿੰਦੇ ਡਰਦਾ ਆ। ਤਿਹਾੜ ਜੇਲ੍ਹ ਦੇ ਵਿੱਚ ਕੈਦ ਹੋਣ ਦੇ ਬਾਵਜੂਦ ਪ੍ਰਭਾਵ ਦਿੱਲੀ ਐਨਸੀਆਰ ਦੇ ਵਿੱਚ ਕਾਫੀ ਜ਼ਿਆਦਾ ਦੱਸਿਆ ਜਾਂਦਾ ਅਤੇ ਬਵਾਨਾ ਤੇ ਬੰਬੀਹਾ ਗੈਂਗ ਵਿਚਕਾਰ ਗੱਠਜੋੜ ਹੋ ਸਕਦਾ, ਲਾਰੈਂਸ ਬਿਸ਼ਨੋਈ ਦੇ ਲਈ ਸਭ ਤੋਂ ਵੱਡਾ ਖਤਰਾ ਵੀ ਬਣ ਸਕਦਾ।
ਕੌਸ਼ਲ ਚੌਧਰੀ ਦਾ ਨੈਟਵਰਕ ਹਰਿਆਣਾ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਵੱਧ ਰਿਹਾ। ਖੂਫੀਆ ਏਜੰਸੀਆਂ ਦੇ ਅਨੁਸਾਰ ਜੇਲ੍ਹ ਦੇ ਅੰਦਰ ਹੀ ਬਿਸ਼ਨੋਈ ਗੈਂਗ ਦੇ ਵਿਰੁੱਧ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਕਿਉਂਕਿ ਲਾਰੈਂਸ ਬਿਸ਼ਨੋਈ ਇਕੱਲਾ ਹੀ ਇੱਕ ਅਜਿਹਾ ਨਾਮ ਹੈ ਜੋ ਵੱਡੇ ਵੱਡੇ ਨਾਮੀ ਗੈਂਗਸਟਰ, ਕੌਸ਼ਲ ਚੌਧਰੀ ਦੀ ਗੱਲ ਕਰੀਏ, ਲੱਕੀ ਪਟਿਆਲ ਦੀ ਗੱਲ ਕਰੀਏ, ਨੀਰਜ ਬਵਾਨਾ ਦੀ ਗੱਲ ਕਰੀਏ, ਇਹਨਾਂ ਨੂੰ ਜਿਹੜਾ ਆ ਚੁਣੌਤੀਆਂ ਦੇ ਰਿਹਾ। ਪਰ ਨੀਰਜ ਬਵਾਨਾ ਜਿਹੜਾ ਆ ਦਿੱਲੀ ਦਾ ਦਾਊਦ ਉਸ ਨੂੰ ਕਿਹਾ ਜਾਂਦਾ ਨੀਰਜ ਬਵਾਨਾ ਨੂੰ। ਨੀਰਜ ਬਵਾਨਾ ਲਾਰੈਂਸ ਬਿਸ਼ਨੋਈ ਦੀ ਜਾਨ ਦੀ ਮੌਤ ਦੀ ਕੋਸ਼ਿਸ਼ਾਂ, ਸਾਜ਼ਿਸ਼ਾਂ ਬਣਾ ਰਹੇ ਨੇ। ਜੇਲ੍ਹ ਦੇ ਅੰਦਰ ਹੀ ਪਲਾਨਿੰਗਾਂ ਬਣ ਰਹੀਆਂ ਨੇ। ਇਹ ਇਨਪੁਟ ਜਿਹੜੀ ਆ ਦਿੱਲੀ ਦੇ ਸਪੈਸ਼ਲ ਸੈੱਲ ਨੂੰ ਮਿਲੀ ਆ। ਨੀਰਜ ਬਵਾਨਾ, ਕੌਸ਼ਲ ਚੌਧਰੀ ਤੇ ਲੱਕੀ ਪਟਿਆਲ ਕੀ ਆਪਸ ਦੇ ਵਿੱਚ ਗੱਠਜੋੜ ਕਰ ਰਹੇ ਨੇ, ਸਮਝੌਤਾ ਕਰ ਰਹੇ ਨੇ? ਕਿਉਂਕਿ ਹੁੰਦਾ ਕੀ ਆ, ਗੈਂਗਸਟਰ ਜਿਹੜੇ ਨੇ ਗੈਂਗਸਟਰਾਂ ਨੂੰ ਹੀ ਗੈਂਗਸਟਰ ਮਾਰਦੇ ਨੇ। ਜਾਂ ਤਾਂ ਗੈਂਗਸਟਰਾਂ ਦੀ ਮੌਤ ਹੁੰਦੀ ਆ ਪੁਲਿਸ ਦੀ ਗੋਲੀ ਨਾਲ ਐਨਕਾਊਂਟਰ ਦੇ ਵਿੱਚ, ਜਾਂ ਫਿਰ ਗੈਂਗਵਾਰ ਦੇ ਵਿੱਚ। ਵੱਡੇ ਵੱਡੇ ਨਾਮੀ ਗੈਂਗਸਟਰਾਂ ਦੀ ਜੇਕਰ ਗੱਲ ਕਰੀਏ, ਜਿਨ੍ਹਾਂ ਦੇ ਵਿੱਚ ਤੁਸੀਂ ਸਭ ਜਾਣਦੇ ਹੋ ਵਿੱਕੀ ਗੌਂਡਰ, ਇੱਕ ਨਾਮੀ ਗੈਂਗਸਟਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਸ ਦਾ ਐਨਕਾਊਂਟਰ ਹੋਇਆ। ਹਾਲਾਂਕਿ ਇਸ ਐਨਕਾਊਂਟਰ ਨੂੰ ਫੇਕ ਐਨਕਾਊਂਟਰ ਦੱਸਿਆ ਗਿਆ। ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸੀ। ਨਾਭਾ ਦੀ ਜੇਲ੍ਹ ਦੇ ਵਿੱਚੋਂ ਜੋ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ ਮੁੱਖ ਮਾਸਟਰਮਾਈਂਡ ਸੀ ਜੇਲ੍ਹ ਬ੍ਰੇਕ ਕਾਂਡ ਦਾ, ਜੇਲ੍ਹ ਬ੍ਰੇਕ ਕਾਂਡ ਹੁੰਦਾ, ਵਿੱਕੀ ਗੌਂਡਰ ਉੱਥੋਂ ਫਰਾਰ ਹੋ ਜਾਂਦਾ। ਵਿੱਕੀ ਗੌਂਡਰ ਦੀ ਗੱਲ ਕਰੀਏ, ਸੁੱਖਾ ਲਾਹੌਰੀਆ ਦੀ ਗੱਲ ਕਰੀਏ, ਜਾਂ ਫਿਰ ਉਸ ਤੋਂ ਇਲਾਵਾ ਸੁੱਖਾ ਲਾਹੌਰੀਆ ਦੀ ਪ੍ਰੇਮਾ ਪ੍ਰੇਮ ਦੀ ਪ੍ਰੇਮਾ ਦੀ ਗੱਲ ਕਰੀਏ, ਹੁਣ ਹੋਰ ਜਿਹੜੇ ਗੈਂਗਸਟਰ, ਨਵੇਂ ਗੈਂਗਸਟਰ ਜਿਨ੍ਹਾਂ ਦੀ ਗੱਲ ਕਰੀਏ, ਤਾਂ ਇਹ ਸਾਰੇ ਗੈਂਗਸਟਰ ਜਿਹੜੇ ਨੇ, ਪਹਿਲਾਂ ਵਿੱਕੀ ਗੌਂਡਰ, ਉਸ ਤੋਂ ਇਲਾਵਾ ਸੁੱਖਾ ਕਾਹਲਵਾਂ ਤੇ ਹੋਰ ਕਈ ਗੈਂਗਸਟਰ, ਆਪਸ ਦੇ ਵਿੱਚ ਇਹਨਾਂ ਦਾ ਗਰੁੱਪ ਹੁੰਦਾ ਸੀ। ਤਾਂ ਇਹ ਸਾਰੇ ਇੱਕੋ ਗਰੁੱਪ ਦੇ ਸੀ। ਬਾਅਦ ਦੇ ਵਿੱਚ ਇਹਨਾਂ 'ਚ ਵਿਵਾਦ ਪੈਦਾ ਹੋ ਜਾਂਦੇ ਨੇ, ਦੁਸ਼ਮਣੀਆਂ ਪੈਦਾ ਹੋ ਜਾਂਦੀਆਂ ਨੇ, ਤਾਂ ਬਾਅਦ ਦੇ ਵਿੱਚ ਅਲੱਗ ਹੋ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ, ਸਭ ਜਾਣਦੇ ਆ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਜੱਗੂ ਭਗਵਾਨਪੁਰੀਆ ਨੇ ਹਥਿਆਰ ਮੁਹੱਈਆ ਕਰਵਾਏ, ਅੱਗੇ ਤੋਂ ਅੱਗੇ ਕਿਸੇ ਨੇ ਗੱਡੀਆਂ ਮੁਹੱਈਆ ਕਰਵਾਈਆਂ। ਪਰ ਬਾਅਦ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚ ਜਦੋਂ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਦੇ ਗੁਰਗਿਆਂ 'ਚ ਆਪਸ ਦੇ ਵਿੱਚ ਝਗੜਾ ਹੁੰਦਾ, ਉਸ ਤੋਂ ਬਾਅਦ ਇਹ ਕੱਟੜ ਦੁਸ਼ਮਣ ਬਣ ਜਾਂਦੇ ਨੇ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ। ਜਿਸ ਤਰੀਕੇ ਦੇ ਨਾਲ ਬੰਬੀਹਾ ਗੈਂਗ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਚਾਲੇ ਦੁਸ਼ਮਣੀ ਆ, ਤਾਂ ਬੀਤੇ ਦਿਨਾਂ ਦੇ ਵਿੱਚ ਹਾਲਾਂਕਿ ਇੱਕ ਮੋਹਾਲੀ ਦੇ ਸੋਹਾਣਾ ਸਾਹਿਬ ਦੇ ਵਿੱਚ ਚੱਲ ਰਹੇ ਕਬੱਡੀ ਟੂਰਨਾਮੈਂਟ ਦੌਰਾਨ ਗੋਲੀਆਂ ਚੱਲੀਆਂ ਤੇ ਇੱਕ ਕਬੱਡੀ ਦਾ ਨਾਮੀ ਪਲੇਅਰ, ਜੋ ਕਿ ਪ੍ਰਮੋਟਰ ਵੀ ਦੱਸਿਆ ਜਾਂਦਾ, ਜਿਸ ਨੂੰ ਕਿ ਕਬੱਡੀ ਦਾ ਖਿਡਾਰੀ ਵੀ ਕਿਹਾ ਜਾਂਦਾ ਸੀ, ਰਾਣਾ ਬਲਾਚੌਰੀਆ, ਉਸ ਦਾ ਕਤਲ ਹੋ ਜਾਂਦਾ। ਉਸ ਦੇ ਕਤਲ ਤੋਂ ਬਾਅਦ ਜਿਹੜਾ ਬੰਬੀਹਾ ਗਰੁੱਪ ਉਸ ਦੀ ਜ਼ਿੰਮੇਵਾਰੀ ਲੈ ਲੈਂਦਾ ਕਿ ਇਹ ਜੱਗੂ ਭਗਵਾਨਪੁਰੀਆ ਦੇ ਕਹਿਣ ਦੇ ਉੱਤੇ ਚੱਲਦਾ ਸੀ। ਡੋਨੀ ਬਲ ਦੀ ਆਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਡੋਨੀ ਬਲ ਦੇ ਵੱਲੋਂ ਉਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਨੇ। ਤਾਂ ਇਸ ਤਰੀਕੇ ਦੇ ਨਾਲ ਸਾਰੇ ਜਿਹੜੇ ਗਰੁੱਪ ਨੇ, ਗੈਂਗਸਟਰ ਨੇ, ਇੱਕ ਦੂਜੇ ਦੀ ਜਾਨ ਦੇ ਪਿਆਸੇ ਬਣੇ ਨੇ। ਤਾਂ ਹੁਣ ਖੈਰ ਲਾਰੈਂਸ ਬਿਸ਼ਨੋਈ ਦੀ ਜਾਨ ਦੀ ਸਾਜ਼ਿਸ਼ਾਂ, ਮੌਤ ਦੀਆਂ ਸਾਜ਼ਿਸ਼ਾਂ ਜੇਲ੍ਹ ਦੇ ਵਿੱਚ ਹੋ ਰਹੀਆਂ ਨੇ, ਇਨਪੁਟ ਹੋ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੈਂਗਵਾਰ ਹੋ ਸਕਦਾ, ਇਹ ਤਾਂ ਸਮਾਂ ਹੀ ਦੱਸੇਗਾ।